ਸਤਿ ਸ੍ਰੀ ਅਕਾਲ ਦੋਸਤੋ, ਮੈਂ ਕ੍ਰਿਸ਼ਨ ਸਿੰਘ ਕਵੀਸ਼ਰ ਨਰਮਾਣਾ, ਮੇਰੇ ਨਾਲ ਗੁਰਸੇਵਕ ਸਿੰਘ ਮਹਿਮਦਪੁਰ, ਗੁਰਪ੍ਰੀਤ ਸਿੰਘ ਨਰਮਾਣਾ। ਮਿੱਤਰੋ, ਫੇਰ ਟਾਈਮ ਆ ਗਿਆ ਚੋਣਾਂ ਦਾ, ਲੋਕ ਸਭਾ ਦੀਆਂ ਚੋਣਾਂ। ਉਹੀ ਲੀਡਰ ਨੇ, ਉਹੀ ਸਾਡੇ ਮੁੱਦੇ ਨੇ ਤੇ ਉਹੀ ਲੀਡਰਾਂ ਦੇ ਵਾਅਦੇ ਨੇ। ਫੇਰ ਦੁਬਾਰਾ ਬੇਰੁਜ਼ਗਾਰ ਨੌਜਵਾਨਾਂ ਨੂੰ ਭਰਮਾਇਆ ਜਾਊਗਾ, ਕਿਸਾਨਾਂ ਵਾਸਤੇ ਬੜੇ ਐਲਾਨ ਕੀਤੇ ਜਾਣਗੇ, ਪਰ ਧਿਆਨ ਰੱਖਿਓ, ਟਹਿਲ ਸਿੰਘ ਵਾਰਨ ਦੀਆਂ ਲਿਖੀਆਂ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ, ਧਿਆਨ ਦੇਣਾ।
ਵੋਟਾਂ ਆਈਆਂ ਨੇੜੇ, ਦਸੀਏ ਹਾਲ ਵਜ਼ੀਰਾਂ ਦਾ।
ਥਾਂ ਥਾਂ ਜਾ ਕੇ ਬੰਨਣਗੇ ਹੁਣ ਪੁਲ ਤਕਰੀਰਾਂ ਦਾ, ਇਹ ਥਾਂ ਥਾਂ ਜਾ ਕੇ ਬੰਨਣਗੇ ਹੁਣ ਪੁਲ ਤਕਰੀਰਾਂ ਦਾ।
ਕੁਰਸੀ ਖਾਤਰ ਇਹਨਾਂ ਨੇ ਕਰਨੇ ਇਕਰਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ।
ਫੁੱਟ ਗਰੀਬੀ ਰਿਸ਼ਵਤ ਦੇਸੋਂ ਬਾਹਰ ਕਢਾਵਾਂਗੇ, ਕਰੋ ਸਹਾਇਤਾ ਸਾਡੀ ਭਾਰਤ ਸੁਰਗ ਬਣਾਵਾਂਗੇ, ਕਰੋ ਸਹਾਇਤਾ ਸਾਡੀ ਭਾਰਤ ਸੁਰਗ ਬਣਾਵਾਂਗੇ।
ਗੱਡੀਆਂ ਲੈ ਕੇ ਘੁੰਮਣਗੇ ਇਹ ਮਾਰੋ ਮਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ।
ਹਾਂ, ਘਰ ਘਰ ਦੇ ਵਿੱਚ ਨੌਕਰੀਆਂ ਦੇ ਵਾਅਦੇ ਕਰਨੇ ਨੇ, ਘਰ ਘਰ ਦੇ ਵਿੱਚ ਨੌਕਰੀਆਂ ਦੇ ਵਾਅਦੇ ਕਰਨੇ ਨੇ, ਬਈ ਰਾਸ਼ਨ ਦੀ ਥਾਂ ਭਾਸ਼ਣ ਦੇ ਕੇ ਝੋਲੇ ਭਰਨੇ ਨੇ, ਰਾਸ਼ਨ ਦੀ ਥਾਂ ਭਾਸ਼ਣ ਦੇ ਕੇ ਝੋਲੇ ਭਰਨੇ ਨੇ।
ਚੱਕਰ ਦੇ ਵਿੱਚ ਪਾਉਣੇ ਨਾ ਬੇਰੁਜ਼ਗਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ।
ਨਸ਼ੇ ਵੰਡ ਕੇ ਪਿੰਡਾਂ ਵਿੱਚੋਂ ਵੋਟ ਪਵਾਉਣੀ ਏ, ਫੇਰ ਦੁਬਾਰਾ ਪਹਿਲਾਂ ਵਾਲੀ ਚਾਲ ਚਲਾਉਣੀ ਏ, ਬਈ ਫੇਰ ਦੁਬਾਰਾ ਪਹਿਲਾਂ ਵਾਲੀ ਚਾਲ ਚਲਾਉਣੀ ਏ।
ਚਾਰ ਦਿਨਾਂ ਲਈ ਤੋਰੇ ਜਾਣੇ ਕਾਰੋਬਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ।
ਉਹ ਮਾਫ ਕਰਾਂਗੇ ਆੜਤੀਏ ਤੇ ਬੈਂਕਾਂ ਦੇ ਕਰਜ਼ੇ, ਫਾਹਾ ਲੈ ਕੇ ਹੁਣ ਨਾ ਕੋਈ ਜੱਟ ਕਿਤੇ ਮਰ ਜੇ, ਫਾਹਾ ਲੈ ਕੇ ਹੁਣ ਨਾ ਕੋਈ ਜੱਟ ਕਿਤੇ ਮਰ ਜੇ।
ਇਹ ਗੱਲ ਸੁਣ ਕੇ ਹੋਵਣਗੇ ਖੁਸ਼ ਜ਼ਿਮੀਂਦਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ।
ਹਾਂ, ਉਹ ਜਦੋਂ ਮਿਨਿਸਟਰ ਬਣ ਕੇ ਬਹਿਣਾ ਦਿੱਲੀ ਵਿੱਚ ਜਾ ਕੇ, ਜਦੋਂ ਮਿਨਿਸਟਰ ਬਣ ਕੇ ਬਹਿਣਾ ਦਿੱਲੀ ਵਿੱਚ ਜਾ ਕੇ, ਫੇਰ ਕਿਸੇ ਦਾ ਹਾਲ ਇਹਨਾਂ ਨੇ ਪੁੱਛਣਾ ਨਾ ਆ ਕੇ, ਬਈ ਫੇਰ ਕਿਸੇ ਦਾ ਹਾਲ ਇਹਨਾਂ ਨੇ ਪੁੱਛਣਾ ਨਾ ਆ ਕੇ।
ਵਿੱਚ ਵਿਦੇਸ਼ਾਂ ਲੁੱਟਣਗੇ ਫਿਰ ਮੌਜ ਬਹਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ।
ਟੀਵੀ ਉੱਤੇ, ਰੇਡੀਓ ਉੱਤੇ, ਟੀਵੀ ਉੱਤੇ ਮਨ ਕੀ ਬਾਤ ਸੁਣਾਈ ਜਾਊਗੀ, ਦਿਨ ਅੱਛੇ ਆ ਜਾਣੇ ਝਲਕ ਦਿਖਾਈ ਜਾਊਗੀ, ਬਈ ਦਿਨ ਅੱਛੇ ਆ ਜਾਣੇ ਝਲਕ ਦਿਖਾਈ ਜਾਊਗੀ।
ਪੰਜ ਸਾਲ ਫਿਰ ਹੋਣਾ ਪੈਣਾ ਖੱਜਲ ਖੁਆਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ।
ਇੱਕ ਵਾਰ ਜੋ ਵੇਖ ਲਿਆ ਮੁੜ ਕੇ ਅਜਮਾਇਓ ਨਾ, ਪਰਖੇ ਬਾਝੋਂ ਵੋਟ ਕਿਸੇ ਬੰਦੇ ਨੂੰ ਪਾਇਓ ਨਾ, ਬਈ ਪਰਖੇ ਬਾਝੋਂ ਵੋਟ ਕਿਸੇ ਲੀਡਰ ਨੂੰ ਪਾਇਓ ਨਾ।
ਵੋਟਾਂ ਲੈ ਕੇ ਕਰ ਜਾਂਦੇ ਭ੍ਰਿਸ਼ਟਾਚਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ।
ਹਾਂ। ਬਾਰਨ ਟਹਿਲ ਖਰੌੜ ਇਹਨਾਂ ਦੀ ਕਬਰ ਚਾਊਗਾ, ਬਾਰਨ ਟਹਿਲ ਖਰੌੜ ਇਹਨਾਂ ਦੀ ਕਬਰ ਚਾਊਗਾ, ਨਰਮਾਣੇ ਦਾ ਜਥਾ ਖੋਲ ਕੇ ਹਾਲ ਸੁਣਾਊਗਾ, ਬਈ ਨਰਮਾਣੇ ਦਾ ਜਥਾ ਖੋਲ ਕੇ ਹਾਲ ਸੁਣਾਊਗਾ।
ਕਦੋਂ ਵੀਡੀਓ ਪੈਣੀ ਰਹਿੰਦੇ ਨੇ ਇੰਤਜ਼ਾਰ ਬੜੇ, ਫੇਰ ਦੁਬਾਰਾ ਹੋਵਣਗੇ ਝੂਠੇ ਇਕਰਾਰ ਬੜੇ, ਦੁਬਾਰਾ ਹੋਵਣਗੇ ਝੂਠੇ ਇਕਰਾਰ
ਹੁਣ ਫੇਰ ਬੜੇ। ਹਾਂਜੀ, ਸਾਡਾ ਮੋਬਾਈਲ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਪੰਜ ਸੌ ਛਪੰਜਾ ਤੀਹ ਚਾਰ ਸੌ ਪਚਵੰਜਾ। ਧੰਨਵਾਦ।